ਜੀ ਡਾਕਟਰ ਅੰਬੇਡਕਰ ਸਾਹਿਬ ਦੇ ਪੋਤੇ ਦੇ ਨਾਲ ਅਸੀਂ ਖੜੇ ਹਾਂ। ਅਸੀਂ ਇਹ ਇਹਨਾਂ ਨੂੰ ਮਿਲਿਆ ਸਿਲੰਡਰ, ਸਿਲੰਡਰ ਦੇ ਉੱਪਰ ਅਸੀਂ ਅੰਗੂਠਾ ਲਾ ਕੇ ਉਹਨਾਂ ਦਾ ਬਟਨ ਦਬਾਵਾਂਗੇ, ਕਾਮਯਾਬ ਕਰਾਂਗੇ ਇਹਨਾਂ ਨੂੰ।
ਕਿਆ ਬਾਤ ਹੈ,
ਸੁਖਵਿੰਦਰ ਬਾਬਾ ਚਿਮਟੇ ਵਾਲੇ ਜੀ, ਸਾਡੀ ਇੱਕ ਦਿਲ ਚੋਂ ਆਵਾਜ਼ ਆਈ ਆ। ਬਾਬਾ ਜੀ ਦੇ ਜਿਹੜੇ ਸੀਨੀਅਰ ਖੜੇ ਆ, ਇਹਨਾਂ ਨੂੰ ਆਪਾਂ ਜਿਤਾਉਣਾ ਹੈ। Republic Party of India R P, ਉਸ ਪਾਰਟੀ ਦੇ ਅਸੀਂ ਮੇਨ ਪ੍ਰਧਾਨ ਚੱਲਦੇ ਹਾਂ। ਅਸੀਂ ਇਧਰੋਂ ਕੁਛ ਨਹੀਂ ਬਣਨਾ, ਮਦਦ ਕਰਕੇ ਇਹਨਾਂ ਨੂੰ ਜਿਤਾ ਦੇਣਾ ਹੈ। ਗੱਲ ਤੇ ਬਾਬਾ ਜੀ ਦੀ ਇੱਕ ਹੀ ਹੈ, ਬਾਬਾ ਜੀ ਦੀ ਗੱਲ ਠੀਕ ਹੈ, ਸਾਰੇ ਬੇਟੇ ਉਹਨਾਂ ਦੀ ਹੈ ਤੇ ਬੇਟੇ ਰਲ ਕੇ ਚੱਲਣਗੇ ਫਿਰ ਜਿੱਤਣਗੇ। ਉੱਦਾਂ ਨਹੀਂ ਸਾਨੂੰ ਉੱਤੇ ਪ੍ਰਧਾਨੀ ਸਾਨੂੰ ਮਿਲੀ ਦੀ ਹੈ।
ਉਹ ਕਹਿੰਦੇ ਜੀ ਸਾਨੂੰ ਕੋਈ ਅਹੁਦਾ ਨਹੀਂ ਚਾਹੀਦਾ, ਆਪਾਂ ਪਰ ਵੋਟਾਂ ਸਾਰੀਆਂ ਪਾਵਾਂਗੇ।
ਠੀਕ ਹੈ, ਬਹੁਤ ਵਧੀਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਪੋਤਰਾ ਜੀ, ਡਾਕਟਰ bhimrao yashwant ambedkar ਜੀ, ਜੋ ਲੋਕ ਸਭਾ ਕੈਂਡੀਡੇਟ Hoshiarpur ਤੋਂ ਹਨ, ਅਸੀਂ ਉਹਨਾਂ ਨੂੰ ਵੀ ਨਮਨ ਕਰਦੇ ਹਾਂ ਕਿਉਂਕਿ ਉਹ ਬਾਬਾ ਸਾਹਿਬ ਦਾ ਵੰਸ਼ ਹੈ, ਇੱਥੇ ਆਇਆ ਹੈ। ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਇਨਕਮ ਟੈਕਸ ਕਮਿਸ਼ਨਰ ਜੋ ਰਿਟਾਇਰ ਹੋਏ ਹੈ, ਸ਼ੁਭ ਬਚਨ ਜੀ, ਮਹਾਰਾਸ਼ਟਰ ਬੰਬੇ ਤੋਂ ਆਏ ਹੈਗੇ ਆ। ਅਸੀਂ ਉਹਨਾਂ ਦਾ ਇੱਥੇ welcome ਕਰਦੇ ਹਾਂ। ਬੜਾ ਅੱਛਾ ਕੈਡਰ ਲਗਾਇਆ। ਅਸੀਂ ਇਹਨਾਂ ਦੇ ਕੈਡਰ ਲਵਾਵਾਂਗੇ ਆਫਟਰ ਇਲੈਕਸ਼ਨ ਔਰ ਇਨਡੋਰ ਫੰਕਸ਼ਨ ਕਰਾਂਗੇ। ਬੜੇ ਬੜੇ ਤਿੰਨ ਤਿੰਨ ਚਾਰ ਚਾਰ ਬੰਦੇ ਗੈਦਰਿੰਗ ਕਰਕੇ तो आपके कैडर लगाएंगे। आपको पंजाब से वापस जाने नहीं देंगे, ਠੀਕ ਹੈ? ਪੰਜਾਬ 'ਚ ਹੀ ਰੱਖਾਂਗੇ ਤੁਹਾਨੂੰ, ਕਿਉਂਕਿ ਉੱਧਰ ਆਪਾਂ ਨੂੰ ਜ਼ਰੂਰਤ ਹੀ ਪੰਜਾਬ ਦੇ ਲੋਕਾਂ ਨੂੰ ਕੈਡਰ ਲਗਾਉਣ ਦੀ ਬਹੁਤ ਜ਼ਰੂਰਤ ਹੈਗੀ ਆ। ਤੋ ਅੱਜ ਸਭ ਨੂੰ ਪਹਿਲਾਂ ਮੁਬਾਰਕਾਂ ਦਿੰਦੀ ਹਾਂ ਕਿ ਡਾਕਟਰ bhimrao yashwant ambedkar ਜੀ ਲੋਕ ਸਭਾ ਦੇ ਕੈਂਡੀਡੇਟ ਹਨ, ਉਹਨਾਂ ਦਾ ਚੋਣ ਨਿਸ਼ਾਨ ਗੈਸ ਸਿਲੰਡਰ ਮਿਲ ਗਿਆ, ਜਿਹਦੇ ਸਾਨੂੰ ਉਡੀਕ ਸੀ ਔਰ ਜਿਹਦੇ ਕਰਕੇ ਸਾਡਾ ਪ੍ਰਚਾਰ ਬੜਾ ਲੇਟ ਹੋ ਰਿਹਾ ਸੀਗਾ। ਕੱਲ੍ਹ ਨੂੰ ਪੂਰਾ ਸ਼ਹਿਰ, ਲੋਕ ਸਭਾ, ਦੋ ਤਿੰਨ ਦਿਨ ਦੇ ਪੂਰੇ ਬੋਰਡ, ਫਲੈਕਸ, ਪੋਸਟਰ ਲਗਾ ਕੇ ਰੰਗ ਲਵਾਂਗੇ, ਠੀਕ ਹੈ ਜੀ? ਔਰ ਜਿੰਨੇ ਦਾ ਸਟਿੱਕਰਸ ਆ, ਉਹ ਵੀ ਸਾਡੇ ਕੱਲ੍ਹ ਤੋਂ ਬਣਨੇ ਸ਼ੁਰੂ ਹੋ ਜਾਣਗੇ। ਤੇ ਜਿਹੜੀ ਸਾਡੀ ਪ੍ਰਚਾਰ ਮੁਹਿੰਮ ਹੈਗੀ ਆ, ਜਿਸ ਤਰ੍ਹਾਂ ਸਿਸਟਮ ਚੱਲੇਗੀ, ਉਹ ਸਿਸਟਮ ਚੱਲੇਗੀ। ਉਸ ਤੋਂ ਬਾਅਦ ਮੈਂ ਆਪਣੇ ਵੀਰ ਗੁਰਮੁਖ ਸਿੰਘ ਖੋਸਲਾ, ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ, ਮੈਨੂੰ ਫੋਨ ਆ ਰਿਹਾ ਸੀ ਕਿ ਤੁਸੀਂ ਉਹਨਾਂ ਨੂੰ ਕੰਟੈਕਟ ਕਰੋ। ਕਾਫੀ ਬੰਦਿਆਂ ਨੇ ਕਿਹਾ ਕਿ ਕੰਟੈਕਟ ਕਰੋ ਉਹਨੂੰ, ਪਰ ਮੈਂ ਆਪ ਨੂੰ ਕੰਟੈਕਟ ਨਹੀਂ ਕਰ ਪਾਈ। ਪਰ ਮੈਨੂੰ ਨਹੀਂ ਸੀ ਪਤਾ ਕਿ ਤੁਹਾਡੇ ਦਿਲ ਦੇ ਅੰਦਰ ਇੰਨਾ ਕੁ ਪਿਆਰ ਹੈਗਾ। ਇਹਨਾਂ ਦਾ ਮੈਨੂੰ ਪਰਸੋਂ ਫੋਨ ਆਇਆ, ਫੋਨ ਕਰਕੇ ਨਾਲ ਹੀ ਮਿਲਿਆ। ਉਸੇ ਵਕਤ ਇਹਨਾਂ ਨੇ ਮੀਟਿੰਗ ਕੀਤੀ, ਅਸੀਂ ਮੀਟਿੰਗ ਵਿੱਚ ਕੀਤੀ ਤਾਂ ਇਹ ਸਾਨੂੰ ਕਹਿੰਦੇ ਕਿ ਮੈਂ ਬਾਬਾ ਸਾਹਿਬ ਦੇ ਪਰਿਵਾਰ ਦੇ ਨਾਲ ਹੈਗੇ ਆ। ਤਾਂ ਸਭ ਤੋਂ ਵੱਡੀ ਵੀ ਖੁਸ਼ੀ ਦੀ ਗੱਲ ਹੈਗੀ ਆ, ਕਿਉਂਕਿ ਇਹਨਾਂ ਨੇ ਡੈਮੋਕ੍ਰੈਟਿਕ ਪਾਰਟੀ ਦੇ ਮਾਧਿਅਮ ਤੋਂ ਲੋਕ ਸਭਾ ਪੂਰੀ ਤਿਆਰ ਕੀਤੀ ਹੋਈ ਆ। ਨੌ ਦੀਆਂ ਨੌ ਵਿਧਾਨ ਸਭਾ ਇਹਨਾਂ ਨੇ ਤਿਆਰ ਕੀਤੀਆਂ ਹੋਈਆਂ ਤੇ ਸਾਨੂੰ ਬਹੁਤ ਹੀ ਤੇ ਮਿਹਨਤ ਨਹੀਂ ਕਰਨੀ ਪੈਣੀ, ਪਰ ਸਾਨੂੰ ਇੱਕ ਥੋੜਾ ਹੰਭਲਾ ਮਾਰਨਾ ਪੈਣਾ, ਤੁਰਨਾ ਪੈਣਾ, ਉੱਠਣਾ ਪੈਣਾ ਸਵੇਰੇ ਸਵਖਤੇ, ਰਾਤ ਨੂੰ ਲੇਟ ਸੌਣ ਦੀ ਆਦਤ ਪਾਉਣੀ ਪੈਣੀ ਆ ਔਰ ਨਹਾਉਣ ਵਾਸਤੇ, ਖਾਣ ਵਾਸਤੇ ਸਮਾਂ ਆਪਾਂ ਨੇ ਵੇਸਟ ਨਹੀਂ ਕਰਨਾ, ਕਿਉਂਕਿ ਆਪਾਂ ਜੀਣ ਵਾਸਤੇ ਖਾਣਾ, ਖਾਣ ਵਾਸਤੇ ਜੀਣਾ ਨਹੀਂ ਹੈਗਾ। ਅੱਜ ਸਾਡੀ ਸਿਰ ਧੜ ਦੀ ਬਾਜੀ ਲੱਗੀ ਹੋਈ ਆ, ਕਿਉਂਕਿ ਬਾਬਾ ਸਾਹਿਬ ਦਾ ਪਰਿਵਾਰ ਆ। ਅਗਰ ਕੋਈ ਹੋਰ ਕੈਂਡੀਡੇਟ ਹੁੰਦਾ ਤੇ ਸ਼ਾਇਦ ਸਾਨੂੰ ਇੰਨੀ ਅਸੀਂ ਇਮੋਸ਼ਨਲ ਹੋ ਕੇ ਨਾ ਲੜਦੇ ਔਰ ਮੈਂ ਨਾ ਆਪਣੀ ਰਾਤਾਂ ਦੀ ਦਿਨ ਦੀ ਨੀਂਦ ਖਰਾਬ ਕਰਦੀ। ਔਰ ਕੱਲ ਬਾਬਾ ਜੋੜਿਆਂ ਦੇ ਵਿੱਚ ਸੰਤ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਦਾ ਜੋ ਬਰਸੀ ਸਮਾਗਮ ਸੀ, ਇਹਨਾਂ ਨੇ ਦੇਖਿਆ ਲੱਖਾਂ ਦੇ ਹਿਸਾਬ ਨਾਲ ਲੋਕ ਆਏ ਹੋਏ ਸਨ।
ਔਰ ਇੰਦਰਜੀਤ ਸਰੋਜ ਇੱਥੇ, ਕਾਲਰਾ ਜੀ ਸੀਗੇ, ਬਲਦੇਵ ਜੀ ਸੀ, ਇੱਥੇ ਸਾਰੇ ਪਹੁੰਚੇ ਹੋਏ ਸਨ, ਭੈਣਾਂ ਵੀ ਇੱਥੇ ਪਹੁੰਚੇ ਸੀਗੇ, ਸੁਖਜੀਤ ਜੀ ਪਹੁੰਚੇ ਸਨ। ਔਰ ਜੋ ਉੱਥੇ ਦਾ ਹਜੂਮ ਸੀਗਾ, ਔਰ ਪਹਿਲੀ ਸਟੇਜ ਮਹਾਂਪੁਰਸ਼ਾਂ ਦੀ ਇੱਦਾਂ ਸੀਗੀ, ਇਹ ਮਹਾਂਪੁਰਸ਼ਾਂ ਸਟੇਜ ਮਹਾਂਪੁਰਸ਼ ਮੱਥਾ ਟੇਕਣ ਨਹੀਂ ਜਾ ਰਹੇ, ਇਹ ਮਹਾਂਪੁਰਸ਼ ਉਹ ਹਨ ਕਿ ਜਿਹੜੇ ਤੁਹਾਨੂੰ ਸਮਰਥਨ ਦੇ ਰਹੇ ਦੇ ਰਹੇ ਹਨ। ਔਰ ਕਿਸੇ ਟਾਈਮ ਉਹਨਾਂ ਨੇ ਭੈਣ ਮਾਇਆਵਤੀ ਨੂੰ ਕਿਹਾ ਸੀਗਾ, ਦੋ ਹਜ਼ਾਰ ਸਤਾਰਾਂ ਚ ਕਿਹਾ ਸੀ ਕਿ ਭੈਣ ਜੀ ਸਾਡਾ ਇੱਕ ਮੀਟਿੰਗ ਕਰ ਰਹੇ, ਪੂਰੇ ਪੰਜਾਬ ਦਾ ਸੰਤ ਸਮਾਜ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਦੇਗਾ ਔਰ ਪੰਜਾਬ ਦਾ ਪੂਰਾ ਚੀਫ ਮਿਨਿਸਟਰ ਬਣਾ ਦੇਗਾ, ਕਿ ਜਿਹੜੀ ਗੱਲ ਉਹਨਾਂ ਨੇ ਨਹੀਂ ਫੋਲੋ ਕੀਤਾ। ਅੱਜ ਘਰ ਘਰ ਕੱਲੇ ਕੱਲੇ ਡੇਰੇ ਜਾ ਰਹੇ ਨੇ ਔਰ ਸਾਰੇ ਮਹਾਂਪੁਰਸ਼ਾਂ ਨੇ, ਔਰ ਕੱਲ ਸ਼ਾਮ ਦੀ ਮਹਿਫਿਲ ਲੱਗੀ ਡੇਰੇ ਦੇ ਵਿੱਚ, ਜਿੱਥੇ ਮੇਰੀ ਫੇਸਬੁੱਕ ਦਾ live ਕੀਤਾ ਆ ਕਿ ਬਾਬਾ ਸਾਹਿਬ ਦੇ ਗਾਣੇ ਮਹਾਂਪੁਰਸ਼ਾਂ ਨੇ ਗਾਏ ਆ। ਦਸ ਮਹਾਂਪੁਰਸ਼ ਬੈਠੇ ਸੀ ਔਰ ਸਾਰਾ ਮੀਡੀਆ ਬੈਠਾ ਸੀ ਔਰ ਸਾਰੇ ਬਾਬਾ ਸਾਹਿਬ ਮੰਨਣ ਵਾਲੇ ਬੈਠੇ ਸੀ ਕਿ ਉਹਨਾਂ ਨੇ ਗਾਣੇ ਖੁਦ ਗਾਏ ਬਾਬਾ ਸਾਹਿਬ ਦੇ। ਮੇਰੀ ਫੇਸਬੁੱਕ ਤੇ ਗਾਣੇ ਮੈਂ live ਕੀਤੇ ਹੋਏ ਆ। ਉੱਥੇ ਵਿੱਕੀ ਬਹਾਦਰ ਕੇ ਜੀ ਨੇ ਵੀ ਗਾਣੇ live ਕੀਤੇ ਆ, ਵਿੱਕੀ ਬਹਾਦਰ ਕੇ ਨੇ ਗਾਣੇ ਗਾਏ। ਅੱਜ ਸੰਤ ਬਾਬਾ ਇੰਦਰ ਦਾਸ ਜੀ ਡੇਰਾ ਸ਼ੇਖੇ ਪਿੰਡ, ਉਹ ਵੀ ਜਲੰਧਰ ਚ ਪੈਂਦਾ, ਕਿਉਂਕਿ ਉਹਨਾਂ ਦੀ ਸੰਗਤ ਬਹੁਤ ਹੈ, ਉਹਨਾਂ ਦਾ ਬੇਟਾ ਇੱਥੇ ਵਿਆਹਿਆ ਹੋਇਆ ਔਰ ਘੱਟ ਤੋਂ ਘੱਟ ਸੌ ਸੰਤ ਸਾਡੀ ਸੁਸਾਇਟੀ ਦਾ, ਜਿਹੜੀ ਗੁਰੂ ਰਵਿਦਾਸ ਸਾਧੂ ਸੰਤ ਸੁਸਾਇਟੀ ਆ, ਇੱਕ ਸੌ ਡੇਰਾ Hoshiarpur ਦੇ ਵਿੱਚ ਆ, ਜਿਨ੍ਹਾਂ ਨੂੰ ਉਹ ਰਿਪਰੈਜ਼ੈਂਟ ਕਰਦੇ ਨੇ। ਬਾਬਾ ਜੀ ਸੰਤ ਨੇ ਉਹਨਾਂ ਦੇ ਪ੍ਰਧਾਨ ਨੇ, ਸੰਤ ਇੰਦਰ ਦਾਸ ਜੀ ਜਨਰਲ ਸੈਕਟਰੀ ਨੇ। ਉਹਨਾਂ ਦੇ ਇੱਕ ਇਸ਼ਾਰੇ ਦੇ ਨਾਲ, ਇੱਕ ਇਸ਼ਾਰੇ ਨਾਲ ਸਾਰੇ ਸੰਤ ਚੱਲਦੇ ਨੇ। ਔਰ ਅੱਜ ਉਸ ਡੇਰੇ ਦੇ ਵਿੱਚ ਜੋ ਕਾਰਜਕ੍ਰਮ ਹੁਆ, ਪ੍ਰੋਗਰਾਮ ਹੋਇਆ, ਵਾਹ ਕਮਾਲ ਸੀ। ਇਹ ਖੁਦ ਵੀ ਉੱਥੇ ਮੈਂ ਨੂੰ ਕਿਹਾ ਚੱਲੀਏ, ਔਰ ਇਹ ਮੰਨ ਕੇ ਕੱਲਾ ਕੱਲਾ ਸੰਤ ਉਹਨਾਂ ਨੇ ਬਾਬਾ ਸਾਹਿਬ ਦੇ ਗਾਣੇ ਗਾਏ ਥੇ, ਸੰਤਾਂ ਨੇ ਗਾਣੇ ਗਾਏ। ਮੇਰੀ ਫੇਸਬੁੱਕ ਤੇ live ਹੋਏ ਹੋਏ ਨੇ, ਤੁਸੀਂ ਸੰਤੋਸ਼ ਸਿੰਘ ਦੇ ਫੇਸਬੁੱਕ ਨੂੰ ਚੈਨਲ live ਦੇਖੋਗੇ ਤਾਂ ਇਸ ਤੁਹਾਨੂੰ ਪਤਾ ਚੱਲੇਗਾ। ਔਰ ਉਸ ਤੋਂ ਬਾਅਦ ਔਰ ਵਿੱਕੀ ਬਹਾਦਰ ਕੇ ਸਪੈਸ਼ਲ ਆਇਆ, ਵਿੱਕੀ ਬਹਾਦਰ ਉਹਨਾਂ ਨਾਲ ਦੇ ਸ਼ਬਦ ਆਪ ਵੀ ਗਾਇਆ ਬਾਬਾ ਸਾਹਿਬ ਦਾ। ਪਰ ਕਿਉਂ ਇਹੋ ਜਿਹੇ ਸੰਤ ਏਦਾਂ ਸੰਤ ਸੀ ਜਿਹਨੇ ਬਾਬਾ ਸਾਹਿਬ ਦੀ ਗੱਲ ਨਹੀਂ ਕੀਤੀ। ਕੱਲੇ ਕੱਲੇ ਸੰਤ ਨੇ, ਪੰਜ ਸੰਤ, ਛੇ ਸੰਤ ਸਾਡੇ ਸਾਹਮਣੇ ਪ੍ਰਵਚਨ ਹੋਏ, ਛੇ ਸੰਤਾਂ ਨੇ ਬਾਬਾ ਸਾਹਿਬ ਦੇ ਸਪੀਚ ਕੀਤੀ। ਮੈਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਮੈਂ ਜਿਹੜੀ ਪਿਛਲੇ ਦੋ ਹਜ਼ਾਰ ਪੰਜ ਤੋਂ ਛੇ ਤੋਂ ਮਿਹਨਤ ਕਰ ਰਹੀ ਸੀ ਮਹਾਂਪੁਰਸ਼ਾਂ ਦੇ ਨਾਲ ਚੱਲ ਕੇ, ਵੱਡੇ ਪ੍ਰੋਜੈਕਟ ਕੀਤੇ ਉਹਨਾਂ ਨਾਲ, ਅੱਜ ਉਹ ਸਾਨੂੰ ਜਿਹੜਾ ਪੇ ਬੈਕ ਟੂ ਸੁਸਾਇਟੀ ਦਾ ਕੰਮ ਕੀਤਾ, ਅੱਜ ਉਹ ਬਾਬਾ ਸਾਹਿਬ ਥੋੜਾ ਕਰਜ਼ਾ ਚੁਕਾਉਣ ਵਾਸਤੇ ਪੂਰੇ ਪੰਜਾਬ ਦੇ ਮਹਾਂਪੁਰਸ਼ ਦੇ, ਪੰਜਾਬ ਤੋਂ ਨਹੀਂ ਬਾਹਰਲੀਆਂ ਸਟੇਟਾਂ ਤੋਂ, ਹਰਿਆਣੇ ਤੋਂ ਮਹਾਂਪੁਰਸ਼ ਆਏ ਸਨ, ਯੂਪੀ ਤੋਂ ਮਹਾਂਪੁਰਸ਼ ਆਏ ਸਨ, ਸਹਾਰਨਪੁਰ ਤੋਂ ਔਰ ਆਂਧਰਾ ਪ੍ਰਦੇਸ਼ ਤੋਂ ਸੰਤ ਮਹਾਂਪੁਰਸ਼ ਆਏ ਸਨ। ਉਹਨਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਅਸੀਂ ਆ ਕੇ ਪ੍ਰਚਾਰ ਕਰਾਂਗੇ, ਸਾਨੂੰ ਦੱਸੋ, ਸਾਨੂੰ ਗੱਡੀ ਦੇ ਦਿਓ, ਅਸੀਂ ਆ ਕੇ ਸਿੱਧਾ ਪ੍ਰਚਾਰ ਕਰਾਂਗੇ ਬਾਬਾ ਸਾਹਿਬ ਦਾ, ਬਾਬਾ ਸਾਹਿਬ ਨੂੰ ਜਿਤਾਉਣਾ। ਮੈਂ ਭੈਣਾਂ ਨੂੰ ਇੱਕ ਦੱਸਣਾ ਚਾਹੁੰਦੀ ਹਾਂ ਕਿ ਅੱਜ ਮੇਰੀਆਂ ਭੈਣਾਂ ਮੇਰੇ ਸਾਹਮਣੇ ਸਾਈਡ ਤੇ ਬੈਠੀਆਂ, ਅੱਜ ਤੁਸੀਂ ਮਰਦਾਂ ਦੇ ਵਿਚਕਾਰ ਬੈਠੀਆਂ ਨਾ ਬਰਾਬਰ, ਇਹ ਦੇਣ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਹੈ। ਬਾਬਾ ਸਾਹਿਬ ਸੰਵਿਧਾਨ ਦੇ ਸਾਨੂੰ ਇਕੁਅਲ ਰਾਈਟ ਨਾ ਲੈ ਕੇ ਦਿੰਦੇ ਤਾਂ ਅੱਜ ਮੇਰੀਆਂ ਭੈਣਾਂ ਇੱਥੇ ਇਲੈਕਸ਼ਨ ਲੜ ਰਹੀਆਂ। ਭੈਣਾਂ ਸੰਤੋਸ਼ ਕਰਨ ਦਾ ਵਾ ਗੁਰਦਾਸ ਗੌਤਮ, ਜਿਹਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ, ਜਿਹਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਅੱਜ ਇਲੈਕਸ਼ਨ ਲੜ ਰਹੇ ਆ। ਔਰ ਤੁਸੀਂ ਇੱਥੇ ਇੰਚਾਰਜ ਬਣ ਕੇ ਤੁਸੀਂ ਹੋਏ। ਇਹ ਦੇਣ ਕਿਹਦੀ ਆ? ਸਿਰਫ ਤੇ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ। ਮੈਂ ਰਾਜਨੀਤੀ 'ਚ ਆਉਣ ਵਾਲੀ ਹੈ ਨਹੀਂ ਸੀ। ਮੈਂ ਆਪਣੀ ਸੋਸ਼ਲ ਮੂਵਮੈਂਟ ਔਰ ਮੇਰੀ ਧਾਰਮਿਕ ਮੂਵਮੈਂਟ ਜਿਹੜੀ ਮੇਰੀ ਚੱਲਦੀਆਂ, ਉਹਦੇ ਵਿੱਚ ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਸੀਗੇ, ਆਰਗੇਨਾਈਜ਼ ਕਰ ਰਹੇ ਸੀਗੇ। ਆਰਗੇਨਾਈਜ਼ ਕਰਕੇ ਸਾਨੂੰ ਸੀ ਸਾਡੀ ਕੋਈ ਆਪਣੀ ਪਾਰਟੀ ਹੋਵੇ ਜਿਹਨੂੰ ਅਸੀਂ ਸਪੋਰਟ ਕਰੀਏ, ਜਿਹੜੀ ਸਾਡੇ ਸਮਾਜ ਦੀ ਗੱਲ ਰੱਖੇ, ਪਾਰਲੀਮੈਂਟ ਹੋ ਜਾ ਕੇ ਸਾਡੇ ਸਮਾਜ ਦੀ ਗੱਲ ਗੁੰਜੇ ਔਰ ਸਾਡੇ ਸਮਾਜ ਦੁੱਖ ਦਰਦ ਕੋਈ ਰੱਖਣ ਵਾਲੀ ਸਾਡੀ ਪਾਰਟੀ ਮਿਲੇ। ਕਿਉਂਕਿ ਜਦੋਂ ਅਸੀਂ ਕਹਿੰਦੇ ਆਪਣਾ ਘਰ ਛੱਡ ਕੇ ਦੂਜੇ ਦੇ ਘਰ 'ਚ ਜਾਂਦੇ ਨਾ, ਤਾਂ ਸਾਡੀ ਅੱਧਾ ਬੰਦਾ ਰਹਿ ਜਾਂਦਾ। ਇਸੇ ਤਰ੍ਹਾਂ ਸਾਡੇ ਲੀਡਰ ਨੇ, ਕਿਹਦੀ ਪਾਰਟੀ 'ਚ ਬੈਠੇ ਨੇ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲਵਾਂਗੀ ਕਿਉਂਕਿ ਕਿਸੇ ਪਾਰਟੀ ਦਾ ਲੀਡਰ ਬੈਠਾ ਆ ਸਮਾਜ ਸਾਡੇ ਸਮਾਜ ਦਾ, ਉਹਦੀ ਉਹ ਵੈਲਿਊ ਨਹੀਂ ਹੈਗੀ। ਉਹਨੂੰ ਤੋਤਾ, ਗੂੰਗਾ, ਬਹਿਰਾ ਬਣਾਇਆ ਗਿਆ ਹੈ। ਕਿਉਂਕਿ ਜਦੋਂ ਤੁਸੀਂ ਕਿਸੇ ਗੁਲਾਮ ਹੁੰਦੇ ਨਾ, ਤੇ ਗੁਲਾਮ ਨੂੰ ਜਿਹੜਾ ਉਹਦਾ ਮਾਲਕ, ਉਹਦੀ ਗੱਲ ਸੁਣਨੀ ਪੈਂਦੀ ਹੈ। ਜੋ ਕਹੇਗਾ ਉਹੀ ਕਰੇਗਾ, ਕਿਉਂਕਿ ਤਨਖਾਹ ਵੀ ਲੈਣੀ ਆ, ਉਹਦੇ ਅੰਡਰ ਵੀ ਰਹਿਣਾ। ਤੁਸੀਂ ਗਵਰਨਮੈਂਟ ਜੌਬ ਕਰ ਲਓ, ਤੁਹਾਨੂੰ ਆਪਣੇ ਮਾਲਕ ਦੇ ਅੰਡਰ ਰਹਿਣਾ, ਸਰਕਾਰ ਦੇ ਅੰਡਰ ਰਹਿਣਾ ਪੈਣਾ, ਉਹਦੇ ਰੂਲਸ ਫਾਲੋ ਕਰਨੇ ਪੈਣੇ ਆ। ਸਾਡੇ ਰਹੇ ਨੇ ਨੂੰ ਪੁੱਛ ਲਓ, ਸਰਕਾਰ ਦੇ ਰੂਲਸ ਫਾਲੋ ਕੀਤੇ ਕਿ ਨਹੀਂ ਕੀਤੇ? ਤੁਸੀਂ ਲੰਘਣਾ ਕਰਕੇ ਨਾਲੇ ਤੁਹਾਨੂੰ ਡਿਸਮਿਸ ਕਰਦੇ ਬਾਹਰ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਇੱਥੇ ਬਿਠਾਤਾ। ਮੈਂ ਕਹਿੰਦੀ ਹਾਂ ਕਿ ਇਸ ਤੋਂ ਉੱਪਰ ਅਸੀਂ ਹੁਣ ਜਾ ਨਹੀਂ ਸਕਦੇ। ਅੱਜ ਸਮਾਂ ਹੈ, ਮੌਕਾ ਹੈ, ਆਪਾਂ ਉਹਨਾਂ ਦੇ ਪੋਤਰਾ ਜੀ ਨੂੰ ਜਿਤਾ ਕੇ ਪਾਰਲੀਮੈਂਟ ਦੇ ਭੇਜੀਏ, ਸਾਡੇ ਸਮਾਜ ਦੀ ਗੱਲ ਰੱਖਣ। ਜੋ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈ, ਚਾਹੇ ਉਹ ਐਜੂਕੇਸ਼ਨ ਦੇ ਲੈਵਲ ਤੇ ਹੋ ਰਿਹਾ, ਚਾਹੇ ਉਹ ਸਿਹਤ ਸਹੂਲਤਾਂ ਨਾਲ ਹੋ ਰਿਹਾ, ਚਾਹੇ ਉਹ ਰੈਜ਼ਰਵੇਸ਼ਨ ਤੇ ਹੋ ਰਿਹਾ, ਜਾਂ ਸਰਕਾਰੀ ਨੌਕਰੀ ਦੇ ਸਰਕਾਰੀ ਦਰ ਜਿਹੜੇ ਪ੍ਰਾਈਵੇਟ ਕੀਤੇ ਜਾ ਰਹੇ ਨੇ, ਉਹ ਸਿਸਟਮ ਜਿਹੜੀ ਗੱਲ ਆ ਉਹੀ ਉਠਾਏਗਾ ਜਿਹਦੇ ਅੰਦਰ ਦਰਦ ਹੋਏਗਾ, ਦੂਜਾ ਬੰਦਾ ਨਹੀਂ ਕਰੇਗਾ। ਜਿਹੜਾ ਗਰਾਊਂਡ ਤੇ ਤੁਰਿਆ ਹੋਏਗਾ, ਘਾਹ ਦਾ ਪਤਾ ਹੀ, ਘਾਹ ਕੋਤਰੇ ਬੰਦੇ ਨੂੰ, ਜਿਹੜੇ ਘਾਹ ਕੋਤਿਆ ਹੋਵੇ ਨਾ, ਹੱਥ ਦੇ ਨਾਲ ਰੰਬਾ ਚਲਾਇਆ, ਦਾਤੀ ਚਲਾਈ, ਉਹਨੂੰ ਪਤਾ ਕਿ ਕਿੱਦਾਂ ਘਾਹ ਵੱਢਿਆ ਜਾਂਦਾ, ਕਿਵੇਂ ਪੱਠਾ ਵੱਢਿਆ ਜਾਂਦਾ, ਕਿੱਦਾਂ ਪਸ਼ੂ ਪਾਲਿਆ ਜਾਂਦਾ। ਜਿਹਨੇ ਉਹ ਹੰਢਾਇਆ ਹੋਏਗਾ ਉਹਨੂੰ ਪਤਾ ਹੋਏਗਾ। ਇਸ ਤਰ੍ਹਾਂ ਇਹ ਸਾਡੀ ਗੱਲ ਰੱਖਣਗੇ। ਇਹ ਉਸ ਸਮਾਜ ਨਾਲ ਜੁੜੇ ਹੋਏ ਹਨ ਤੇ ਆਪਾਂ ਸਾਰਿਆਂ ਨੇ ਰਲ ਕੇ ਇਹਨਾਂ ਦਾ ਸਾਥ ਦੇਣਾ। ਮੇਰੇ ਵੀਰ ਮੈਨੂੰ।
रिपीट करता हूँ, बड़े सत्य से रखी है। आज की मीटिंग हम लोग ने रखी थी मैनेजमेंट के लिए, इलेक्शन मैनेजमेंट के लिए। इलेक्शन का मैनेजमेंट कैसा हो सकता है, उस पर चर्चा होनी जरूरी है। सिलेंडर मिल गया, सिलेंडर की बात रखी, अच्छी है। मैं पार्लियामेंट का डेरा इतना बड़ा है, एरिया इतना बड़ा है, नौ विधानसभा, नौ विधानसभा में हम लोग कहाँ खड़े हैं, वो देखना जरूरी है। लोग बोलते हैं अभी पहुंचे नहीं, आज से हम लोग शुरुआत करेंगे, सोशल मीडिया चालू होगा मेरा यहाँ। जो जो सोशल मीडिया के बड़े बड़े ग्रुप है, वो मैडम को अपना नंबर वंबर दे दीजिए। मेरा डिजाइन मुंबई से तैयार होके आएगा, जरा इधर करेक्शन होगा, जरा पंजाबी भाषा में, और इधर से ये होगा।
Hoshiarpur city है, Hoshiarpur सिटी बहुत बड़ी है और Hoshiarpur सिटी में हमारा मैनेजमेंट कैसा हो सकता है, इस पर जो प्रमुख जो हम लोग ने अपॉइंट किए उनका बराबर लिस्ट ऑफ the कौन कौन हमारे साथ काम करेंगे, हमारे एरिया कौन से है जहाँ से हमें ज़्यादा से ज़्यादा वोटिंग मिलेगी, कितने इलेक्ट्रिकल व्हीकल लगा सकते हैं भाई, रिक्शा है, ई रिक्शा है वो लगा सकते हैं, ये डेटा होना भाई जरूरी है। इस इलेक्शन फ्लैक्स कैसा होना चाहिए, फ्लैक्स पर जो लाउड स्पीकर है, लाउड स्पीकर पर कि, किस प्रकार की बातें रखनी चाहिए, ये सब होना जरूरी है भाई। आने वाले समय में इस पर हम लोग बात रखना पड़ेगा। टांडा है, वहाँ एक कमिटी है, यहाँ के लोगों की लिस्ट तैयार करनी पड़ेगी। मैडम को अभी बोल रहा हूँ, हर एक विधानसभा वाइज भाई प्रचार कमेटी के कौन कौन है, बीस है, पच्चीस है, क्या है प्रचार कमेटी, अध्यक्ष साहब अध्यक्ष साहब भी भूल जाओ, खजिनदार भूल जाओ, प्रचार कमेटी के बीस पच्चीस आदमी होने चाहिए। उनको क्या लागत लगती है तो ये इस ऑफिस से निकल जाए, क्योंकि पूरा मैनेजमेंट होते समय, ये मैनेजमेंट करते समय हम लोग को बूथ का निशाना पकड़ना पड़ेगा, बूथ कितने लगाने हैं, कहाँ लगाने हैं, इसकी भी लिस्ट तैयार करनी पड़ेगी। बूथ है तो हमारा मैसेज सब जगह जा सकता है, भाई इन लोग फाइट में है, इन लोग आगे चल रहा है। जो भी आज मिल रहा है वो बोल रहा है मुंद्रा जी कमती हो गए, हमारे तक वो मैसेज आने दो, हम लोग को ज्यादा प्रयास नहीं पड़ सकता है यार। जो भी मैसेज हम लोग का जाना चाहिए कि मैं खड़ा हूँ भाई, सिलेंडर चुनना है। लेकिन जो इलेक्शन की प्रोसेस है, इलेक्शन का सिस्टम डेवलप हुआ है इस देश में, उससे हमें चलना पड़ेगा भाई। पर्ची बांटनी पड़ेगी, हमारे बंदे वहाँ इलेक्शन के इधर खड़े करने पड़ेंगे, जो बूथ मैनेजमेंट जिसको बोलते हैं, पन्ना मैनेजमेंट, बूथ मैनेजमेंट, आप सब सभी जन यहाँ नए हो, लेकिन शॉर्ट पीरियड में ये सब हम लोग सिखा देंगे, समझा देंगे। मैन पावर खड़ी करनी पड़ेगी। मैन पावर खड़ी करने से ये समझ में आ गया कि हम लोग अब लीडिंग में।
ਮੇਰਾ ਨਾਮ ਗੁਰਮੁਖ ਸਿੰਘ ਖੋਸਲਾ, ਮੈਂ ਡੈਮੋਕ੍ਰੈਟਿਕ ਭਾਰਤੀ ਲੋਕ ਦਲ ਪਾਰਟੀ ਚਲਾ ਰਿਹਾ। ਔਰ ਜਦੋਂ ਮੈਨੂੰ ਪਤਾ ਲੱਗਾ ਕਿ ਬਾਬਾ ਸਾਹਿਬ ਜੀ ਦੇ ਪੋਤੇ ਉਹਨਾਂ ਨੇ ਇੱਥੋਂ ਕਾਗਜ਼ ਭਰੇ, ਤੇ ਮੈਂ ਆ ਭੈਣ ਜੀ ਨੂੰ ਫੋਨ ਕੀਤਾ, ਤੇ ਨਹੀਂ ਤਾਂ ਸਾਡੀ ਕੱਲ੍ਹ ਜਿਹੜੀ ਸੀਐਮ ਸਾਹਿਬ ਨਾਲ ਮੀਟਿੰਗ ਸੀ ਟਾਂਡੇ, ਉਹਨਾਂ ਦਾ ਰੋਡ ਸ਼ੋਅ ਸੀਗਾ, ਅਸੀਂ ਸਾਰਾ ਕੁਝ ਕੈਂਸਲ ਕਰ ਦਿੱਤਾ, ਕਿਉਂਕਿ ਅਸੀਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਫੋਲੋ ਕਰਦੇ ਹਾਂ, ਉਹਨਾਂ ਦੇ ਨਾਂ ਦੇ ਸੰਗਠਨ ਚਲਾਉਂਦੇ ਹਾਂ, ਉਹਨਾਂ ਦੇ ਨਾਂ ਤੇ ਪਾਰਟੀਆਂ ਚਲਾਉਂਦੇ ਹਾਂ। ਪਰ ਇੱਕ ਸਾਨੂੰ ਅੱਜ ਮੌਕਾ ਆ, ਸਾਨੂੰ ਮੌਕਾ ਮਿਲਿਆ ਕਿ ਅਸੀਂ ਉਹ ਸਮਾਂ ਤਾਂ ਦੇਖ ਨਹੀਂ ਸਕੇ ਜਾਂ ਉਹਨਾਂ ਦੇ ਨਾਲ ਕੰਮ ਨਹੀਂ ਕਰ ਸਕੇ, ਪਰ ਉਹਨਾਂ ਦਾ ਬਲੱਡ, ਉਹਨਾਂ ਦਾ ਅੱਜ ਬਲੱਡ ਸਾਡੇ ਕੋਲ ਆਇਆ, ਉਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਤੇ ਸਾਡਾ ਫਰਜ਼ ਬਣਦਾ ਸੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਵੱਧ ਚੜ੍ਹ ਕੇ ਅਸੀਂ ਇਲੈਕਸ਼ਨ ਲੜੀਏ ਤੇ ਉਹਨਾਂ ਨੂੰ ਜਿਤਾਈਏ। ਇਹ ਸਾਡਾ ਆਪਣਾ ਨਿੱਜੀ ਫਰਜ਼ ਬਣਦਾ। ਮੈਂ ਆਪਣੇ ਵੱਲੋਂ ਦੱਸਣਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਹੀ ਯੂਨਿਟ ਹੈ। ਅਸੀਂ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਹੀ ਤੁਹਾਡੇ ਲਈ ਵੋਟ ਮੰਗਾਂਗੇ ਤੇ ਕੰਮ ਕਰਾਂਗੇ। ਔਰ ਨਾਲ ਇਹ ਵੀ ਆ ਕਿ ਜੇ ਸਾਡੇ ਕੋਲ ਦਸ ਦਿਨ ਰਹਿ ਗਏ ਨਾ, ਇਹਨਾਂ ਦਸ ਦਿਨਾਂ ਨੂੰ ਵੀਹ ਦਿਨ ਬਣਾ ਦਿਆਂਗੇ। ਮਤਲਬ ਅਸੀਂ, ਕਿਉਂਕਿ ਮੈਂ ਦੋ ਇਲੈਕਸ਼ਨ ਆਪ ਫਾਈਟ ਕੀਤੇ ਆ ਵਿਧਾਨ ਸਭਾ ਦੇ ਕਰਤਾਰਪੁਰ ਤੋਂ ਦੋ ਹਜ਼ਾਰ ਬਾਰਾਂ ਤੇ ਸਤਾਰਾਂ ਦੇ ਵਿੱਚ, ਸਾਨੂੰ ਪਤਾ ਕਿੱਦਾਂ ਇਲੈਕਸ਼ਨ ਲੜੇ ਜਾਂਦੇ ਤੇ ਕਿੱਦਾਂ ਸਾਰਾ ਕੁਝ ਚੱਲਣਾ ਪੈਂਦਾ। ਪੂਰੀ ਪਲੈਨਿੰਗ ਆ, ਪੂਰਾ ਸਾਰਾ ਕੁਝ। ਬਾਕੀ ਇਹਨਾਂ ਦੇ ਜੋ ਹੁਕਮ ਹੋਊਗੇ, ਜਿਵੇਂ ਇਹ ਕਹਿਣਗੇ, ਆਪਾਂ ਸਾਰਾ ਕੁਝ ਨਾਲ ਹੋ ਕੇ ਚੱਲਣਾ ਆ। ਸੋ ਇੱਕ ਮੈਂ ਗੱਲ ਜ਼ਰੂਰ ਇਹ ਕਹਿਣਾ ਚਾਹੁੰਦਾ, ਕਿਉਂਕਿ ਸਾਡਾ ਜਿਹੜਾ ਸਮਾਜ ਆ ਬਕਾਊ ਸਮਾਜ ਨਹੀਂ ਆ, ਇਮੋਸ਼ਨਲ ਹੋ ਜਾਂਦੇ ਅਸੀਂ, ਬਲੈਕ ਇਮੋਸ਼ਨਲ ਬਲੈਕਮੇਲ ਹੋ ਜਾਂਦੇ ਆ। ਕੋਈ ਸਾਨੂੰ ਭਾਈਚਾਰਕ ਤੌਰ ਤੇ ਕਹਿਣਾ ਨਹੀਂ ਇੱਧਰ ਨਹੀਂ ਤੇ ਇੱਧਰ, ਪਰ ਨਹੀਂ, ਅੱਜ ਅਸੀਂ ਨਾ ਇਮੋਸ਼ਨਲ ਬਲੈਕਮੇਲ ਹੋਣਾ, ਨਾ ਕਿਸੇ ਲਾਲਚ ਵਿੱਚ ਹੋਣਾ, ਕਿਉਂਕਿ ਹੁਣ ਅਸੀਂ ਅਸੀਂ ਲੜ ਰਹੇ ਹਾਂ ਇਲੈਕਸ਼ਨ, ਬਾਬਾ ਸਾਹਿਬ ਨੂੰ ਜਿਤਾਉਣਾ ਸੀ। ਅਸੀਂ ਉਹਨਾਂ ਕਰਜ਼ਾ ਨਹੀਂ ਉਹਨਾਂ ਦਾ ਦੇਣ ਸਕਦੇ ਸਕਦੇ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ ਜੋ ਸਾਡੇ ਸਮਾਜ ਲਈ ਅੱਜ ਜੇਕਰ ਉਹ ਇਸ ਧਰਤੀ ਤੇ ਜਨਮ ਨਾ ਲੈਂਦੇ ਤਾਂ ਸ਼ਾਇਦ ਅੱਜ ਵੀ ਸਾਡੇ ਮਗਰ ਝਾੜੂ ਬੰਨਿਆ ਹੁੰਦਾ ਤੇ ਕਿਹੋ ਜਿਹੇ ਅਸੀਂ ਲੱਗਦੇ। ਪਰ ਉਹਨਾਂ ਦੀ ਬਦੌਲਤ ਅਸੀਂ ਅੱਜ ਇਲੈਕਸ਼ਨ ਵੀ ਲੜ ਰਹੇ ਹਾਂ, ਵੋਟ ਵੀ ਮੰਗ ਵੀ ਰਹੇ ਤੇ ਪਾ ਵੀ ਰਹੇ ਹਾਂ। ਇਹ ਸਾਰੀ ਬਦੌਲਤ ਬਾਬਾ ਸਾਹਿਬ ਅੰਬੇਡਕਰ ਜੀ ਦੀ ਆ ਤੇ ਅੱਜ ਸਾਨੂੰ ਇੱਕ ਮੌਕਾ ਮਿਲਿਆ ਉਹਨਾਂ ਦਾ ਕਰਜ਼ ਉਤਾਰਨ ਦਾ। ਅਸੀਂ ਚਾਹੁੰਦੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਇਹਨਾਂ ਦੀ ਜਿੱਤ ਨੂੰ ਯਕੀਨੀ ਬਣਾਈਏ, ਵੱਡੇ ਪੱਧਰ ਤੇ ਜਿਤਾਈਏ, ਤਾਂ ਕਿ ਸਾਨੂੰ ਵੀ ਥੋੜੀ ਆਪਣੇ ਆਪ 'ਚ ਜ਼ਰੂਰ ਸ਼ਾਂਤੀ ਮਿਲੂਗੀ ਜੇ ਜਿੱਤਣਗੇ ਵੀ ਅਸੀਂ ਕੁਝ ਕਰ ਸਕੇ ਹਾਂ ਬਾਬਾ ਸਾਹਿਬ ਲਈ। ਮੇਰੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਆ, ਅਸੀਂ ਵੀ ਤੁਹਾਡੇ ਨਾਲ ਹੈ ਤੇ ਤੁਸੀਂ ਆਪਾਂ ਸਾਰੇ ਇੱਕ ਰਲ ਮਿਲ ਕੇ ਇੱਕ ਯੂਨਿਟੀ ਬਣਾ ਕੇ ਜਿੱਥੇ ਜਿੱਥੇ ਆਪਾਂ ਕੰਮ ਵਰਕ ਕਰ ਸਕਦੇ ਹਾਂ, ਉਹ ਪੂਰਾ ਪਲੈਨਿੰਗ ਦੇ ਨਾਲ। ਇਹ ਨਾ ਹੋਵੇ ਆਪਾਂ ਆਪਣੀ ਮੀਟਿੰਗ ਇੱਥੇ Hoshiarpur ਹੈ ਤਾਂ ਵੀਹ ਕਿਲੋਮੀਟਰ ਆਪਾਂ ਦੜਾਲ ਜਾਈਏ ਇਹਨਾਂ ਨੂੰ, ਫਿਰ ਉੱਥੋਂ ਲਿਆ ਕੇ ਫਿਰ Hoshiarpur ਲੈ ਆਈਏ। ਏਦਾਂ ਨਹੀਂ, ਪੂਰਾ road plan, road map, road map ਤੇ ਜਿਹੜੇ ਜਿਸ ਬੰਦੇ ਨੇ ਮੀਟਿੰਗ ਪਾਉਣੀ ਆ, ਕਿਸ ਰੋਡ ਤੇ ਕਦੋਂ ਮੀਟਿੰਗ ਕਰਾਉਣੀ ਉਹਨੇ, ਉਹ ਸਾਰਾ ਬਿਲਕੁਲ ਰੋਡ ਮੈਪ ਉਹਦਾ ਬਣਾਇਆ ਜਾਵੇ, ਉਸ ਦੇ ਹਿਸਾਬ ਨਾਲ ਇਹਨੂੰ ਜਿਹੜਾ ਪਲਾਨ ਕੀਤਾ ਜਾਵੇ। ਕਿਉਂਕਿ ਉਹ ਬਹੁਤੇ ਲੋਕ ਨਹੀਂ ਹੈ, ਪੰਜ ਛੇ ਲੋਕ ਹੀ ਆਏ ਆ। ਹੋ ਸਕਦਾ ਵੀ ਆਪਾਂ ਚਲੋ ਇੱਕ ਇੱਕ ਸਾਥ ਇੱਕ ਇੱਕ ਨਾਲ ਲੈ ਕੇ ਜਾ ਵੀ ਸਕਦੇ ਆ ਕਿਸੇ ਕਿਸੇ ਸਾਥੀ ਨੂੰ, ਪਰ ਲੋਕਾਂ ਨੂੰ ਜਦੋਂ ਇਹ ਆਪਾਂ ਰੀਪ੍ਰਜ਼ੈਂਟ ਇਹਨਾਂ ਨੂੰ ਕਰਨਾ ਆ, ਜਦੋਂ ਆਪਾਂ ਇਹਨਾਂ ਬਾਰੇ ਦੱਸਣਾ, ਇਹਨਾਂ ਦੇ ਨਾਮ ਦੱਸਣਾ ਕਿ ਇਲੈਕਸ਼ਨ ਕੌਣ ਲੜ ਰਿਹਾ ਹੈ, ਬਾਬਾ ਸਾਹਿਬ ਆਪ ਇਲੈਕਸ਼ਨ ਲੜ ਰਹੇ ਆ।
ਤੇ ਲੋਕਾਂ ਨੇ, ਬਹੁਤ ਸਾਰੇ ਲੋਕ, ਬੇਸ਼ੱਕ ਅੱਜ ਸਾਡਾ ਸਮਾਜ ਅਕਾਲੀ ਦਲ, ਕਾਂਗਰਸ ਜਾਂ ਹੋਰ ਕਿਸੇ ਪਾਰਟੀਆਂ ਦੇ ਵਿੱਚ ਹੈ, ਕਿਉਂਕਿ ਅਸੀਂ ਵੀ ਜਾ ਰਹੇ ਸੀਗੇ ਮਤਲਬ ਸਮਰਥਨ ਦੇਣ ਲਈ, ਅਸੀਂ ਮੁੜੇ ਆਏ। ਤੇ ਦੂਸਰੇ ਲੋਕ ਵੀ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਮੈਂ ਚਾਹੁੰਦਾ, ਮੈਂ ਸਮਝਦਾ ਸ਼ਾਇਦ ਜ਼ਰੂਰ ਇਸ ਚੀਜ਼ ਨੂੰ ਸਮਝਣਗੇ ਕਿ ਵੋਟ ਬਾਬਾ ਸਾਹਿਬ ਦੇ ਨਾਂ ਦੀ ਪਵੇਗੀ। ਇਸ ਕਰਕੇ।
ਪਹੁੰਚੇ ਆ। ਪਹਿਲਾਂ ਇੱਕ ਜ਼ੋਰਦਾਰ ਨਾਰਾ ਹੋ ਜਾਏ, jai bhim. ਖਿੱਚ ਕੇ ਬੋਲਣਾ, ਕਿਉਂਕਿ ਆਪਾਂ ਪੰਜਾਬ ਦੇ ਆ, ਪਤਾ ਲੱਗੇ ਬਾਬਾ ਸਾਹਿਬ ਨੂੰ ਵੀ ਅਸੀਂ ਪੰਜਾਬੀਆਂ ਦਾ ਬਾਪ ਆ ਸਾਡਾ। jai bhim, jai Bhim, jai Bharat. Thank you. ਇੱਥੇ ਇਕੱਠੇ ਹੋ ਸਾਰਿਆਂ ਨੇ, ਅਹ, ਮੇਰੇ ਤੋਂ ਸੀਨੀਅਰ ਦੱਸ ਦਿੱਤਾ ਹੈ ਖੋਸਲਾ ਸਾਹਿਬ ਨੇ ਵੀ।
ਪੂਰਾ ਪੁਆਇੰਟ ਗੱਲ ਕਰੋ, ਪੂਰਾ ਪਤਾ।
ਮੇਰਾ ਮੈਨੂੰ ਅਹ, ਟਾਂਡਾ ਤੇ ਭੁਲੱਥ ਦਿੱਤਾ ਗਿਆ ਹੈ। ਮੇਰੀ ਕੋਸ਼ਿਸ਼ ਹੈ, ਅਸੀਂ ਇਹ ਸੋਚ ਕੇ ਨਹੀਂ ਮੈਂ ਕੰਮ ਕਰ ਰਿਹਾ ਕਿ ਕੌਣ ਕਿਹੜੀ ਪਾਰਟੀ 'ਚ, ਕਿਉਂਕਿ ਹਰ ਬੰਦਾ ਪਹਿਲਾਂ ਇੱਕ ਦਿਨ ਅੱਜ ਵਕਤ ਜਿਹੜਾ ਚੱਲਣ ਡਿਆ ਆ ਵੋਟ ਤੇ ਜਿਹੜੇ ਵੀ ਜਿਹੜੇ ਵੀ ਮੇਰੇ ਐਸਸੀ ਵੀਰ ਕਿਸੇ ਦੂਸਰੀਆਂ ਪਾਰਟੀਆਂ ਦੇ ਵਿੱਚ ਲਾਰੇ ਲੱਪੜਿਆਂ 'ਚ ਫਸੇ ਹੋਏ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ ਕਿ ਬਾਬਾ ਸਾਹਿਬ ਦੇ ਨਾਂ ਤੇ ਬੜੀਆਂ ਰੋਟੀਆਂ ਸੇਕ ਲਈਆਂ, ਆ ਜਾਓ, ਅੱਜ ਇਹਨਾਂ ਦਾ ਫੋਨ ਆਇਆ ਤੇ ਆਪਾਂ ਤਨ ਮਨ ਧਨ ਤੋਂ ਇਹਨਾਂ ਦੀ ਸੇਵਾ ਕਰੀਏ।
ਤੁਸੀਂ ਯੂਨਿਟ ਤੇ ਗੱਲ ਕਰੋ, ਲੰਬੀ ਗੱਲ ਹੋ ਗਈ ਹੈ। ਕਿੰਨੇ ਬੰਦੇ ਆ ਤੁਹਾਡੇ?
jai bhim, jai Bharat.
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।